ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਲਓ ਜੀ, ਆਪਣੇ ਨਵੇਂ ਟਰੈਕਟਰ ਦੀ ਛੱਤਰੀ ਆ ਗਈ ਆ। ਅਤੇ ਜਿੱਦਣ ਲਿਆਂਦਾ ਸੀ ਉੱਦਣ ਆਪਾਂ ਨੂੰ ਨਾਲ ਨਹੀਂ ਸੀ ਮਿਲੀ ਛੱਤਰੀ, ਕਿਉਂਕਿ ਜਿਸ ਵੇਲੇ ਆਪਾਂ ਟਰੈਕਟਰ ਲਿਆਂਦਾ ਸੀ ਉਸ ਵੇਲੇ ਟਰੈਕਟਰਾਂ ਦੀ ਸ਼ੋਰਟ ਬਹੁਤ ਚੱਲਦੀ ਸੀਗੀ। ਖਾਸ ਕਰਕੇ ਫੋਰ ਵੀਲ ਟਰੈਕਟਰ ਉਸ ਵੇਲੇ ਬਹੁਤ ਮਤਲਬ ਔਖੇ ਹੀ ਮਿਲਦੇ ਸੀਗੇ। ਇਸ ਕਰਕੇ ਹੁਣ ਆਪਣੀ ਛੱਤਰੀ ਆਈ ਆ ਲਗਭਗ ਦੋ ਮਹੀਨਿਆਂ ਬਾਅਦ। ਆਪਾਂ ਅਕਤੂਬਰ ਦੇ ਵਿੱਚ ਲਿਆਂਦਾ ਸੀ ਇਹ ਟਰੈਕਟਰ, ਅਤੇ ਜਦ ਦੀ ਦੇਖ ਲਓ ਵੀ ਹੁਣ ਆਈ ਆ। ਦੋ ਤਿੰਨ ਦਿਨ ਹੋ ਗਏ ਏਜੰਸੀ ਵਾਲਿਆਂ ਨੂੰ ਫੋਨ ਕਰਦਿਆਂ ਨੂੰ ਵੀ ਛੱਤਰੀ ਲਵਾ ਜਾਓ ਆਪਣੀ, ਆਪਣਾ ਨਹੀਂ ਟਾਈਮ ਲੱਗਦਾ ਸੀ, ਅਤੇ ਅੱਜ ਆਏ ਹਾਂ ਆਪਾਂ ਲਵਾਉਣ। ਅਤੇ ਕਈਆਂ ਨੂੰ ਵਹਿਮ ਸੀਗਾ ਵੀ ਟਰੈਕਟਰ ਇਹਨਾਂ ਨੂੰ ਸਸਤਾ ਦੇ ਦਿੱਤਾ ਹੋਣਾ, ਪਰ ਦੂਏ ਪਾਸੇ ਉਹਨੇ ਛੱਤਰੀ ਲਾਹ ਲਈ ਹੋਣੀ ਆ। ਅਤੇ ਇਸ ਕਰਕੇ ਮੈਂ ਕਹਿੰਦਾ ਨਾ ਯਾਰ, ਕਿਸੇ ਨੂੰ ਕੋਈ ਸਸਤਾ ਨਹੀਂ ਦਿੰਦਾ ਹੁੰਦਾ, ਰੇਟ ਸਾਰਿਆਂ ਲਈ ਇੱਕੋ ਜਿਹਾ ਹੀ ਹੁੰਦਾ ਐਵੇਂ। ਬਾਕੀ ਜਿਹੜੀਆਂ ਛੱਤਰੀ ਛੁਤਰੀ ਹੈ, ਇਹ ਕੰਪਨੀ ਤੋਂ ਪਿੱਛਿਓਂ ਲੱਗੀ ਆਉਂਦੀ ਆ, ਅਤੇ ਜਿਹੜੀ ਕੋਈ ਕੰਪਨੀ ਤੋਂ ਚੀਜ਼ ਆਉਂਦੀ ਹੁੰਦੀ ਆ ਉਹ ਸਾਰਿਆਂ ਨੂੰ ਮਿਲਦੀ ਹੁੰਦੀ ਆ, ਅਤੇ ਜਿਹੜੀ ਚੀਜ਼ ਡੀਲਰ ਦਿੰਦਾ ਹੁੰਦਾ ਉਹ ਉਹਦੀ ਵੱਖਰੀ ਗੱਲ ਆ। ਆਹ ਛੱਤਰੀ ਹੋ ਗਈ, ਟੋਪ ਲਿੰਕ ਹੋ ਗਈ, ਇਹ ਕੰਪਨੀ ਵੱਲੋਂ ਹੀ ਆਉਂਦੀ ਆ। ਆਹ ਜਿਹੜੀ ਹੁੱਕ ਡਰਾਫਰ, ਇਹ ਡੀਲਰ ਆਪਣੇ ਕੋਲੋਂ ਦਿੰਦਾ, ਠੀਕ ਹੈ। ਇਸ ਕਰਕੇ ਐਵੇਂ ਵਹਿਮਾਂ 'ਚ ਨਾ ਪਿਆ ਕਰੋ। ਅਤੇ ਬਾਕੀ ਜਿਹੜੀ ਮੈਂ ਇੱਕ ਛਪੰਜਾ ਤੀਹ ਹਾਲੈਂਡ 'ਤੇ ਵੀਡੀਓ ਪਾਈ ਸੀਗੀ, ਅਤੇ ਉਹ ਸਾਰੇ ਤੁਸੀਂ ਕਮੈਂਟ ਪੜ੍ਹੇ ਲਏ ਸਾਰਿਆਂ ਨੇ, ਹੈ ਨਾ, ਵੀ ਲੋਕਾਂ ਕੀ ਸੋਚਦੇ ਆ ਉਹਦੇ ਬਾਰੇ। ਅਤੇ ਉਹਦੇ ਵਿੱਚ ਹੁਣ ਦੱਸਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਰਹਿ ਗਈ। ਬਾਕੀ ਜਿੰਨਿਆਂ ਕੁ ਦੇ ਮੈਨੂੰ ਫੋਨ ਵੀ ਆਏ ਆ ਉਹ ਤੁਹਾਨੂੰ ਮੈਂ ਦੱਸ ਦਿੰਦਾ, ਕਮੈਂਟ ਤਾਂ ਤੁਸੀਂ ਪੜ੍ਹੇ ਲਏ ਆ। ਅਤੇ ਜਿਹੜੇ ਮੈਨੂੰ ਫੋਨ ਆਇਆ ਉਹਨਾਂ ਵਿੱਚ ਜਿਹੜੇ ਉਹ ਬੰਦੇ ਵੀ ਸੀ ਜਿਨ੍ਹਾਂ ਨੂੰ ਸ਼ੌਂਕ ਵੀ ਆ, ਜਿਹੜੇ ਸ਼ੌਂਕ ਰੱਖਦੇ ਛਪੰਜਾ ਤੀਹ ਦਾ, ਪਰ ਉਹਨਾਂ ਦਾ ਕਹਿਣਾ ਵੀ ਇਹੀ ਸੀ ਵੀ ਸ਼ੌਂਕ ਬੇਸ਼ੱਕ ਅਸੀਂ ਰੱਖਦੇ ਹਾਂ, ਪਰ ਸਾਡਾ ਮੰਨਣਾ ਤਾਂ ਇਹੀ ਆ ਵੀ ਜਦੋਂ ਕੋਈ ਟਰੈਕਟਰ ਨਵਾਂ ਨਿਕਲਦਾ ਆ ਉਹਦੇ ਨਾਲ ਉਹਦੀ ਕੀਮਤ ਘੱਟਦੀ ਹੁੰਦੀ ਆ। ਪਰ ਫਿਰ ਵੀ ਇੱਕ ਦੋ ਬੰਦਿਆਂ ਦਾ ਕਹਿਣਾ ਇਹ ਸੀਗਾ ਵੀ ਅਸੀਂ ਉਨੇ ਪੈਸੇ ਲਾ ਸਕਦੇ ਜਿੰਨੇ ਦਾ ਉਹ ਨਵਾਂ ਸੀਗਾ, ਉਨੇ ਅਸੀਂ ਦੇ ਸਕਦੇ ਹਾਂ। ਅਤੇ ਜੇ ਕਹੀਏ ਅਸੀਂ ਡਬਲ ਕੀਮਤ ਲਾ ਕੇ ਉਹ ਟਰੈਕਟਰ ਲਈਏ, ਇੰਨਾ ਜ਼ਿਆਦਾ ਸ਼ੌਂਕ ਵੀ ਹੈ ਨਹੀਂ ਗਾ, ਵੀ ਅਸੀਂ ਕਿਹੜੇ ਅੰਬਾਨੀ ਆ ਵੀ ਜਿਹੜੀ ਚੀਜ਼ 'ਤੇ ਸਾਡੀ ਅੱਖ ਆ ਗਈ ਤਾਂ ਅਸੀਂ ਤਾਂ ਉਹ ਲੈ ਕੇ ਰਹਿਣੀ ਆ ਕਿਸੇ ਵੀ ਕੀਮਤ 'ਤੇ ਹੋਵੇ, ਇੱਦਾਂ ਦਾ ਹੈ ਨਹੀਂ। ਅਤੇ ਮੈਂ ਇਹ ਜ਼ਰੂਰ ਸਾਰਿਆਂ ਨੂੰ ਪੁੱਛਿਆ ਜਿਹੜੇ ਸ਼ੌਂਕ ਵਾਲੇ ਵੀ ਸੀਗੇ ਵੀ ਤੁਸੀਂ ਕੀ ਸੋਚਦੇ ਆ ਵੀ ਕੰਮ ਲਈ ਲੈ ਕੇ ਟਰੈਕਟਰ ਮਤਲਬ ਕੋਈ ਬੰਦੇ ਦਾ ਇੰਨਾ ਫਾਇਦਾ ਕਰ ਜਾਊਗਾ ਇਹ ਵੀ ਉਹਦੇ ਪੈਸੇ ਪੂਰੇ ਕਰ ਜਾਵੇ, ਦੁੱਗਣੇ ਲਾਇਓ? ਤਾਂ ਸਾਰਿਆਂ ਦਾ ਇਹੀ ਕਹਿਣਾ ਸੀਗਾ ਵੀ ਕੰਮ ਲਈ ਤਾਂ ਅਸੀਂ ਕਹਿੰਦੇ ਨਹੀਂ ਵੀ ਕੋਈ ਲਵੇ, ਜੇ ਕੋਈ ਕੰਮ ਲਈ ਇਹ ਲੈਣਾ ਟਰੈਕਟਰ ਤਾਂ ਇਹ ਸੋਚ ਕੇ ਲਵੇ ਵੀ ਛਪੰਜਾ ਤੀਹ ਕੋਈ ਵੱਖਰਾ ਜਾਦੂ ਹੈ ਇਹਦੇ ਵਿੱਚ, ਕੋਈ ਵੱਖਰਾ ਹੀ ਕੰਮ ਕਰ ਜਾਊਗਾ, ਹੈ ਨਾ, ਜਾਂ ਕੋਈ ਇਹੋ ਜਿਹੇ ਇੰਪਲੀਮੈਂਟ ਹੈ ਜਿਹੜੇ ਆਮ ਟਰੈਕਟਰ ਚਲਾ ਹੀ ਨਹੀਂ ਸਕਦੇ, ਇਕੱਲਾ ਛਪੰਜਾ ਤੀਹ ਹੀ ਚਲਾ ਸਕਦਾ। ਜਦੋਂ ਕੋਈ ਬੰਦਾ ਨਾ ਇਹੋ ਜਿਹੀ ਅਫਵਾਹ ਉਡਾਉਂਦਾ ਹੁੰਦਾ, ਉਸੇ ਵੇਲੇ ਉਹਨੂੰ ਨਾਲੇ ਪੁੱਛ ਲਿਆ ਕਰੋ ਵੀ ਜਿਹੜੇ ਮੰਨ ਲਾ ਤੁਸੀਂ ਆਹ ਕੀਮਤ ਇਹਦੀ ਦਸ ਬਾਰਾਂ ਲੱਖ ਜਾਂ ਪੰਦਰਾਂ ਲੱਖ ਵਧਾਈ ਆ, ਵੀ ਉਹਦਾ ਕਾਰਨ ਕੀ ਆ, ਵੀ ਸਾਨੂੰ ਇਹ ਕਮਾਈ ਵੱਧ ਕਰਕੇ ਦਊਗਾ ਜਾਂ ਕੋਈ ਇਹੋ ਜਿਹੀ ਮਸ਼ੀਨਰੀ ਆ ਗਈ ਆ ਜਾਂ ਆਉਣ ਵਾਲੀ ਆ ਵੀ ਜਿਹੜੀ ਹੋਰ ਟਰੈਕਟਰਾਂ ਤੋਂ ਚੱਲਣੀ ਨਹੀਂ, ਇਹੀ ਚਲਾ ਸਕਦਾ ਆ। ਕੋਈ ਕਾਰਨ ਤਾਂ ਦੇ ਦਿਓ ਵੀ, ਜਾਂ ਸਿਰਫ ਇਹ ਸ਼ੌਂਕ ਦਾ ਰੇਟ ਹੈ ਇਹ, ਜੇ ਸ਼ੌਂਕ ਦਾ ਤਾਂ ਉਹ ਵੀ ਦੱਸ ਦਿਓ। ਕਿਉਂ ਹਰੇਕ ਬੰਦੇ ਨੂੰ ਯਾਰ ਜ਼ਿਮੀਂਦਾਰ ਹੀ ਲੱਭਾ ਆ। ਉਹ ਮੈਂ ਉਹ ਪ੍ਰਾਪਰਟੀ ਦੀ ਵੀਡੀਓ ਇੱਕ ਦਿਨ ਦੇਖਣ ਲੱਗਾ ਸੀਗਾ, ਉਹਦੇ ਵਿੱਚ ਇੱਕ ਡੀਲਰ ਜੇ ਕਿੱਲ ਕਿੱਲ ਕੇ, ਮਤਲਬ ਜਿੱਦਾਂ ਹੁੰਦਾ ਨਹੀਂ ਵੀ ਖਿਝਿਆ ਪਿਆ, ਉਹ ਕਹਿਣ ਲੱਗਾ ਆ ਵੀ ਤੁਸੀਂ ਲੈ ਲਓ ਜ਼ਮੀਨਾਂ, ਤੁਹਾਤੋਂ ਨਹੀਂ ਲੈ ਹੋਣੀਆਂ, ਤੁਸੀਂ ਤੁਹਾਡੇ ਪੈਸੇ ਤੁਹਾਡੇ ਕੋਲੇ ਪਏ ਰਹਿ ਜਾਣੇ ਆ, ਇਹ ਜ਼ਮੀਨਾਂ ਹੋਰ ਮਹਿੰਗੀਆਂ ਹੋ ਜਾਣੀਆਂ ਆ। ਵੀ ਬਸ ਤੈਨੂੰ ਕਾਹਦੀ ਆ ਵੀ ਤੂੰ ਕਾਹਦੇ ਲੋਹਾ ਲਾਖਾ ਹੋਇਆ ਆ, ਹੈ ਨਾ? ਵੀ ਅਗਲੇ ਦੇ ਪੈਸੇ ਅਗਲੇ ਦੇ ਕੋਲ ਪਏ ਆ, ਅਗਲਾ ਜਿੱਦਣ ਉਹਦਾ ਜੀਅ ਕਰੂਗਾ, ਉਹਨੂੰ ਚੰਗਾ ਲੱਗੂਗਾ ਲੈ ਲਊਗਾ, ਵੀ ਤੂੰ ਕਾਹਦੇ ਰੋਣ ਹੱਕਾ ਹੋਇਆ। ਫਿਰ ਦੂਜੀ ਗੱਲ, ਇਹ ਸਾਰਿਆਂ ਨੂੰ ਲੱਭਦੇ ਜੱਟੇ ਹੀ ਆ। ਹੁਣ ਜ਼ਮੀਨਾਂ ਵਾਲੇ ਆ, ਉਹ ਇਹ ਰੌਲਾ ਪਾਉਂਦੇ ਆ ਵੀ ਪਲਾਟ ਮਹਿੰਗੇ ਹੋ ਗਏ, ਵੀ ਸ਼ਹਿਰਾਂ 'ਚ ਪਲਾਟ ਬਹੁਤ ਮਹਿੰਗੇ ਹੋ ਗਏ, ਤੁਸੀਂ ਲੈ ਲਓ, ਅਗਾਂਹ ਨਹੀਂ ਲੈ ਹੋਣੇ। ਉਹਨਾਂ ਨੂੰ ਪਤਾ ਵੀ ਬਾਣੀਏ ਸਾਡੇ ਹੱਥ ਨਹੀਂ ਆਉਣੇ। ਜਾਂ ਫਿਰ ਕਿਸੇ ਨੇ ਇਹ ਰੌਲਾ ਪਾਇਆ ਵੀ ਜਿਹੜੀਆਂ ਕਾਰਾਂ ਆ, ਵੀ ਕਾਰਾਂ ਦੇ ਪ੍ਰਾਈਜ਼ ਅੱਜ ਤੋਂ ਦੋ ਸਾਲ ਪਹਿਲਾਂ ਕੋਈ ਕਾਰ ਬੰਦ ਹੋਈ ਆ, ਉਹਦੀ ਪ੍ਰਾਈਜ਼ ਡਬਲ ਜਾਂ ਟ੍ਰਿਪਲ ਹੋ ਗਈ ਆ, ਵੀ ਲੈ ਲਓ ਹੁਣ, ਹੁਣ ਮੁੜ ਕੇ ਨਹੀਂ ਮਿਲਣੀ, ਹੈ ਨਾ? ਇੱਦਾਂ ਦਾ ਤਾਂ ਹੈ ਨਹੀਂ। ਆਹ ਜਿੰਨੇ ਸਾਰੀਆਂ ਜੋਕਾਂ ਜੱਟਾਂ ਨੂੰ ਚੁੰਬੜੀਆਂ ਆ। ਇਸ ਲਈ ਮੈਂ ਕਹਿੰਦਾ ਹੁੰਦਾ ਵੀ ਜੇ ਕੋਈ ਬੰਦਾ ਇੱਦਾਂ ਦੀ ਅਫਵਾਹ ਫੈਲਾਉਂਦਾ ਹੁੰਦਾ ਨਾ, ਉਹਦੀ ਨਾਲੇ ਮੰਜੀ ਠੋਕ ਦਿਆ ਕਰੋ ਕਮੈਂਟਾਂ ਕਮੂੰਟਾਂ 'ਚ। ਅਤੇ ਜੇ ਤੁਹਾਨੂੰ ਕੋਈ ਬਲੋਕ ਕਰਦਾ ਆ, ਉਹਨੂੰ ਉਸੇ ਵੇਲੇ ਬਲੋਕ ਨਾਲੇ ਕਰ ਦਿਓ। ਜਿਹਨੇ ਤੁਹਾਨੂੰ ਬਲੋਕ ਕੀਤਾ, ਉਹਨੂੰ ਵੀ ਉਸੇ ਵੇਲੇ ਬਲੋਕ ਕਰ ਦਿਓ, ਗੱਲ ਮੁੱਕ ਗਈ। ਮੇਰਾ ਮੇਰੇ ਯਾਨੀ ਕਿ ਮੈਨੂੰ ਖਿਝ ਤਾਂ ਆਉਂਦੀ ਹੈ, ਮੈਂ ਇਹ ਕਹਿੰਦਾ ਕਮ ਸੇ ਕਮ ਯਾਰ ਖੇਤੀ ਨੂੰ ਛੱਡ ਦਿਓ, ਹੋਰ ਬਹੁਤ ਥਾਂ ਜਿੱਥੇ ਖੇਹ ਖਾਣ ਲਈ ਜਿੰਨੀਆਂ ਮਰਜ਼ੀ ਖਾਈ ਜਾਓ, ਪਰ ਇਸ ਕੰਮ ਨੂੰ ਛੱਡ ਦਿਓ, ਇਹ ਤਾਂ ਅੱਗੇ ਘਾਟੇ 'ਚ ਜਾਂਦੀ ਆ। ਜਾਂ ਫਿਰ ਨਾ ਇੱਕ ਵਾਰੀ ਸਿਕੰਦਰ ਦੀ ਹਿਸਟਰੀ ਪੜ੍ਹ ਲਿਓ, ਬਹੁਤ ਉਹਨੇ ਕਹਿੰਦੇ ਗਰੀਸ ਤੋਂ ਤੁਰਿਆ ਸੀਗਾ, ਜਿੱਤਦਾ ਹੀ ਆਇਆ ਸੀ, ਜਿੱਤਦਾ ਹੀ ਆਇਆ ਸੀ। ਜਿੱਦਣ ਫਿਰ ਆਖਰ ਮਰਿਆ, ਉੱਦਣ ਉਹਨੇ ਆਪ ਕਿਹਾ ਸੀ ਵੀ ਮੇਰੇ ਦੋਨੇ ਹੱਥ ਬਾਹਰ ਨੂੰ ਕਰ ਦਿਓ ਮੇਰੇ ਕੱਫਣ ਤੋਂ, ਠੀਕ ਹੈ, ਜੇਬਾਂ ਮੇਰੀਆਂ ਪੁੱਠੀਆਂ ਕਰ ਦਿਓ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਵੀ ਸਿਕੰਦਰ ਜਿਹੜਾ ਸਾਰੀ ਦੁਨੀਆ ਜਿੱਤ ਸਕਦਾ ਸੀ, ਪਰ ਜਿੱਦਣ ਅੱਜ ਹੁਣ ਮਰਿਆ, ਨਾਲ ਨਹੀਂ ਕੁਛ ਵੀ ਲੈ ਕੇ ਗਿਆ, ਸਾਰਾ ਕੁਛ ਇੱਥੇ ਛੱਡ ਕੇ ਗਿਆ। ਬਾਕੀ ਹੁਣ ਲੋਕ ਵੈਸੇ ਸਿਆਣੇ ਹੋ ਗਏ ਹੋ ਆ। ਉਹ ਮੈਂ ਜਿਹੜੀ ਅੱਗੇ ਵੀਡੀਓ ਪਾਈ ਸੀ, ਉਹਦੇ ਵਿੱਚ ਕਮੈਂਟਾਂ ਤੋਂ ਸਾਬਤ ਹੋ ਹੀ ਗਿਆ ਸੀ ਸਾਰਿਆਂ ਦਾ, ਹੈ ਨਾ, ਵੀ ਨਹੀਂ ਇੰਨੀ ਛੇਤੀ ਨਹੀਂ ਆਪਣੀ ਜਨਤਾ ਹੁਣ ਮਗਰ ਲੱਗਦੀ ਜਿੱਦਾਂ ਅੱਗੇ ਲਾ ਲੈਂਦੇ ਸੀਗੇ। ਅਤੇ ਬਾਕੀ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅਤੇ ਜੇ ਫੇਸਬੁੱਕ 'ਤੇ ਦੇਖਦੇ ਆ ਤਾਂ ਆਪਣਾ ਪੇਜ ਫੋਲੋ ਕਰ ਲਿਓ। ਧੰਨਵਾਦ ਜੀ।